ਜਦੋਂ ਸੰਤ ਜਰਨੈਲ ਸਿੰਘ ਬੈਠੇ ਸੀ ਜੀਂਦੇ, ਕਦੀ ਬੇਅਦਬੀ ਹੋਈ? ਉਦੋਂ ਕਿਹੜਾ ਕਮਲੇ ਰਮਲੇ ਨਹੀਂ ਸੀ ਪਿੰਡਾਂ 'ਚ ਹੈਗੇ, ਉਦੋਂ ਪਤਾ ਸੀ ਡਾਂਗ ਵਾਲਾ ਬੈਠਾ ਕੋਈ, ਗੱਜ ਕੇ ਆਖੋ ਸਤਨਾਮ। ਅੱਜ ਮੇਰੀ ਕੌਮ ਬੇਸਹਾਰਾ ਜੀ ਦੀਦੀ ਆ, ਜਿਨ੍ਹਾਂ ਤੋਂ ਡਰ ਸੀ ਉਹ ਅਗਲਿਆਂ ਸੰਭਾਲੇ ਪਏ, ਆਖੋ ਸਤਨਾਮ। ਤੇ ਬੜਾ ਧੰਨਵਾਦ ਆਪ ਜੀ ਦਾ, ਜ਼ਮੀਰਾਂ ਵਾਲੇ ਬੈਠੇ ਜੇ, ਕੋਈ ਨਹੀਂ, ਇਹ ਜੇਲਾਂ ਜੂਲਾਂ ਤੇ ਇਦਾਂ ਹੀ ਚੱਲੀ ਜਾਣੀਆਂ, ਕਿਉਂਕਿ ਸਭ ਤੋਂ ਪਹਿਲੀ ਜੇਲ੍ਹ ਕੱਟੀ ਸੀ ਗੁਰੂ ਨਾਨਕ ਦੇਵ ਜੀ ਨੇ। ਦੂਜੀ ਵਾਰੀ ਜੇਲ੍ਹ ਗਏ ਗੁਰੂ ਅਰਜਨ ਸਾਹਿਬ ਜੀ, ਬੋਲੋ ਵਾਹਿਗੁਰੂ, ਉੱਚੀ ਬੋਲੋ। ਤੀਜੀ ਵਾਰੀ ਜੇਲ੍ਹ ਗਏ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ, ਤੇ ਚੌਥੀ ਵਾਰੀ ਜੇਲ੍ਹ ਗਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਉਹਨਾਂ ਨੂੰ ਤੇ ਪਿੰਜਰਾ ਵੀ ਉਹ ਦਿੱਤਾ ਸੀ ਵੀ ਜਿਹਦੇ 'ਚ ਨਾ ਪਾਸਾ ਹੀ ਵੱਟਿਆ ਜਾਵੇ ਨਾ ਬੈਠਾ ਹੀ ਜਾਵੇ। ਜ਼ਹਿਰ ਦੀਆਂ ਪੁੱਠਾਂ ਲਾਈਆਂ ਸੀ ਵੀ ਮਹਾਰਾਜ ਜਦੋਂ ਪਾਸਾ ਵੱਟਣ ਤੇ ਉਹ ਜ਼ਹਿਰ ਖੁਬੇ, ਸਤਿਗੁਰਾਂ ਦੀ ਮੌਤ ਹੋ ਜੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਉਸ ਪਿੰਜਰੇ 'ਚ, ਤੇ ਪੰਜਵੀਂ ਵਾਰੀ ਜੇਲ੍ਹ ਗਏ ਧੰਨ ਮੇਰੇ ਮਾਤਾ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਕੋਤਵਾਲੀ। ਥੋੜਾ ਜ਼ੁਲਮ ਹੋਇਆ।